ਬਟਾਲੇ ਵਿੱਚ 30 ਤਰੀਕ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਬੜੀ ਧੂਮਧਾਮ ਨਾਲ ਮਨਾਇਆ ਜਾਵੇਗਾ, ਸ਼ਰਧਾ ਨਾਲ ਮਨਾਇਆ ਜਾਵੇਗਾ। 13 ਟਨ ਜਿਹੜੀ ਭਾਜੀ ਤਿਆਰ ਕੀਤੀ ਗਈ ਹੈ, ਜਿਹੜੀਆਂ ਸੰਗਤਾਂ ਬਾਹਰੋਂ ਦੂਰ ਦਰਾਡੋਂ ਜਾਂ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੀਆਂ ਹਨ, ਉਹਨਾਂ ਨੂੰ ਭਾਜੀ ਦੇ ਕੇ ਤੋਰਿਆ ਜਾਂਦਾ ਹੈ। ਇਹ ਭਾਜੀ ਤਿਆਰ ਹੋ ਰਹੀ ਹੈ, ਲੇਕਿਨ ਸਾਨੂੰ ਇਹ ਦਰਸ਼ਕਾਂ ਨੂੰ ਦੱਸੋ ਵੀ ਤੁਸੀਂ ਕਿੰਨੇ ਚਿਰ ਤੋਂ ਭਾਜੀ ਇਹ ਸੇਵਾ ਨਿਭਾ ਰਹੇ ਹੋ, ਭਾਜੀ ਤਿਆਰ ਕਰਨ ਵਾਲੀ, ਤੇ ਇਸ ਵਾਰੀ ਕਿੰਨੀ ਭਾਜੀ ਤਿਆਰ ਕੀਤੀ ਗਈ ਹੈ?
25-30 ਸਾਲ ਤੋਂ ਰੈਗੂਲਰ ਚੱਲ ਰਹੀ ਆ। ਇਸ ਸਾਲ ਅਸੀਂ, ਪਿਛਲੇ ਸਾਲ ਅਸੀਂ 10 ਕੁ ਟਨ ਭਾਜੀ ਕੱਢੀ ਸੀ, ਇਸ ਸਾਲ 12 ਕੁ ਟਨ ਦੇ ਕਰੀਬ ਸਾਡੀ ਭਾਜੀ ਚੱਲੇਗੀ।
ਇਹਦੇ ਬਾਬੇ ਨਾਨਕ ਦੇ ਲੰਗਰ ਦੇ ਵਿੱਚ ਤੁਸੀਂ ਆਪ ਵੇਖਿਆ ਨਾ, ਸੰਗਤ ਥੱਕਦੀ ਨਹੀਂ। ਇਹ ਤੇ ਦਿਨੇ ਰਾਤ ਲੱਗੇ ਰਹਿੰਦੇ। ਇਹਨਾਂ ਨੂੰ ਆਖੀ ਤਾਂ ਦਿਨਾਂ ਤੇ ਰਾਤ ਵੀ ਲਾ ਦਈਏ ਅਸੀਂ। ਇਹ ਤੇ ਬੰਦੇ ਲੱਗੇ ਰਹਿੰਦੇ। ਇਹ ਜਦੋਂ ਬਾਬੇ ਨਾਨਕ ਦਾ ਲੰਗਰ ਆ ਜਾਂਦਾ ਨਾ, ਫਿਰ ਭਾਜੀ ਕੋਈ ਥਕਾਵਟ ਨਹੀਂ ਹੁੰਦੀ। ਦਾ ਜਦੋਂ ਲੰਗਰ ਤਿਆਰ ਕਰੀਏ ਉਦੋਂ ਕੁਝ ਵੱਧ ਘੱਟ ਨਹੀਂ ਪੈਂਦਾ। ਉਹ ਬਾਬੇ ਨਾਨਕ ਦਾ ਲੰਗਰ ਉਹਨਾਂ ਹੀ ਧਿਆਨ ਰੱਖਣਾ ਹੈ, ਉਹਨਾਂ ਹੀ ਸਭ ਕੁਝ ਨਾਪ ਤੋਲ ਕੇ ਆਪੇ ਹੀ ਪਾਉਣਾ। ਅਸੀਂ ਤੇ ਕਰਿੰਦੇ ਆ, ਇੱਕ ਸੇਵਾਦਾਰ ਆ, ਅਸੀਂ ਕੁਝ ਨਹੀਂ ਕਰ ਸਕਦੇ। ਉਹਦਾ ਲੰਗਰ ਉਹਨੇ ਹੀ ਕਰਾਉਣਾ।
Nirpakh Post ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਬਟਾਲੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਸ ਸਾਲ ਵੀ ਬਟਾਲੇ ਵਿੱਚ 30 ਤਰੀਕ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਬੜੀ ਧੂਮਧਾਮ ਨਾਲ ਮਨਾਇਆ ਜਾਵੇਗਾ, ਸ਼ਰਧਾ ਨਾਲ ਮਨਾਇਆ ਜਾਵੇਗਾ। ਜਦੋਂ ਅਸੀਂ ਘਰ ਵਿੱਚ ਵਿਆਹ ਰੱਖਦੇ ਹਾਂ ਤਾਂ ਘਰ ਵਿੱਚ ਹਲਵਾਈ ਲਗਾਉਂਦੇ ਹਾਂ, ਕਿਉਂਕਿ ਜਦੋਂ ਕੋਈ ਪ੍ਰਾਹੁਣੇ ਆਉਂਦੇ ਹਨ ਜਾਂ ਮੇਹਰ ਆਉਂਦਾ ਹੈ ਤਾਂ ਉਹਨੂੰ ਆਪਾਂ ਭਾਜੀ ਦੇ ਕੇ ਤੋਰਦੇ ਹਾਂ। ਉਸੇ ਤਰ੍ਹਾਂ ਹੀ ਅੱਜ ਬਟਾਲੇ ਵਿੱਚ ਵੀ ਹਰ ਸਾਲ ਇਸੇ ਤਰ੍ਹਾਂ ਹੀ ਭਾਜੀ ਬਣਾਈ ਜਾਂਦੀ ਹੈ। ਜਿਹੜੀਆਂ ਸੰਗਤਾਂ ਬਾਹਰੋਂ ਦੂਰ ਦਰਾਡੋਂ ਜਾਂ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੀਆਂ ਹਨ, ਉਹਨਾਂ ਨੂੰ ਭਾਜੀ ਦੇ ਕੇ ਤੋਰਿਆ ਜਾਂਦਾ ਹੈ। ਤਸਵੀਰਾਂ ਮੈਂ ਸਾਂਝੀਆਂ ਕਰਾਂਗਾ ਕਿ ਕਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਭਾਜੀ ਤਿਆਰ ਹੋ ਰਹੀ ਆ, ਕਿਉਂਕਿ 30 ਤਰੀਕ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਮਨਾਇਆ ਜਾ ਰਿਹਾ ਹੈ ਤੇ ਭਾਜੀ ਪਹਿਲਾਂ ਹੀ 10 ਦਿਨ ਹਲਵਾਈ ਲੱਗ ਜਾਂਦੇ ਹਨ, ਭਾਜੀ ਤਿਆਰ ਕੀਤੀ ਜਾਂਦੀ ਹੈ। ਪਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਸ ਸਾਲ 1 ਟਨ ਨਹੀਂ, 2 ਟਨ ਨਹੀਂ, 5 ਟਨ ਨਹੀਂ, 7 ਟਨ ਨਹੀਂ, 10 ਟਨ ਨਹੀਂ, 13 ਟਨ ਜਿਹੜੀ ਭਾਜੀ ਤਿਆਰ ਕੀਤੀ ਗਈ ਹੈ। ਸੋ ਵੱਖ-ਵੱਖ ਤਰ੍ਹਾਂ ਦੀ ਭਾਜੀ ਤਿਆਰ ਕੀਤੀ ਗਈ ਹੈ, ਜੋ ਅਸੀਂ ਵਿਆਹਾਂ 'ਚ ਹੁੰਦੇ ਹਨ, ਸ਼ੱਕਰ ਪਾਰੇ ਜਾਂ ਗੁੜ ਵਾਲੀਆਂ ਸੇਵੀਆਂ ਤੇ ਜਾਂ ਫਿਰ ਮੱਠੀਆਂ ਕਹਿ ਲਓ ਜਾਂ ਹੋਰ ਵੀ ਐਸੇ ਤਰੀਕੇ ਜਿਹੜੀਆਂ ਭਾਜੀਆਂ ਹੁੰਦੀਆਂ ਹਨ, ਉਹ ਤਿਆਰ ਕੀਤੀਆਂ ਜਾਂਦੀਆਂ ਹਨ। ਸੋ ਇਸ ਵਾਰੀ 13 ਟਨ ਭਾਜੀ ਤਿਆਰ ਕੀਤੀ ਜਾ ਰਹੀ ਹੈ। ਸੋ ਜੋ ਭਾਜੀ ਤਿਆਰ ਕੀਤੀ ਜਾ ਰਹੀ ਹੈ, ਉਹ ਕੰਧ ਸਾਹਿਬ ਦੇ ਜੋੜਾ ਘਰ ਸੇਵਕ ਜੱਥਾ ਵੱਲੋਂ, ਗੁਰਦੁਆਰਾ ਸ੍ਰੀ ਕੰਧ ਸਾਹਿਬ ਵੱਲੋਂ ਤਿਆਰ ਕੀਤੀ ਜਾ ਰਹੀ ਹੈ। ਹਰ ਸਾਲ ਇਹ ਜਿਹੜੀ ਭਾਜੀ ਤਿਆਰ ਕਰਾਉਂਦੇ ਹਨ ਤੇ ਇਸ ਸਾਲ ਵੀ ਇਹਨਾਂ ਨੇ 13 ਟਨ ਭਾਜੀ ਤਿਆਰ ਕਰਵਾਈ ਹੈ। ਤੁਸੀਂ ਦੇਖ ਸਕਦੇ ਹੋ ਕਿੱਦਾਂ ਭਾਜੀ ਲੱਗੀ ਹੋਈ ਹੈ, ਅੰਬਾਰ ਲੱਗੇ ਹੋਏ ਹਨ, ਕਿਉਂਕਿ ਜਿੰਨੀ ਵੀ ਸੰਗਤ ਆਉਣੀ ਹੈ ਬਾਹਰੋਂ ਦੂਰ ਦਰਾਡੋਂ ਜਾਂ ਕਿਤੋਂ ਵੀ ਸੰਗਤ ਆਉਣੀ ਹੈ, ਉਹਨਾਂ ਨੂੰ ਭਾਜੀ ਦਿੱਤੀ ਜਾਂਦੀ ਹੈ, ਭਾਜੀ ਲੈ ਕੇ ਦੇ ਕੇ ਤੋਰਿਆ ਜਾਂਦਾ ਹੈ। ਸੋ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਦਾ ਵਿਆਹ ਪੁਰਬ ਬੜੀ ਧੂਮਧਾਮ ਅਤੇ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਇਸ ਸਾਲ ਵੀ 30 ਤਰੀਕ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਮਨਾਇਆ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਹਲਵਾਈ ਲੱਗੇ ਹੋਏ ਹਨ ਅਤੇ ਕਿਸ ਤਰ੍ਹਾਂ ਮਿਹਨਤ ਨਾਲ ਜਿਹੜੀ ਹੈ ਭਾਜੀ ਤਿਆਰ ਕੀਤੀ ਜਾਂਦੀ ਹਨ। ਸੋ ਕਾਫੀ ਸਮਾਂ ਹੋ ਗਿਆ ਇਹਨਾਂ ਹਲਵਾਈਆਂ ਨੂੰ, 10 ਤੋਂ 12 ਦਿਨ ਹੋ ਗਏ ਨੇ ਲੱਗੇ ਹਨ। ਅਜੇ ਵੀ 4-5 ਦਿਨ ਹੋਰ ਇਹਨਾਂ ਨੇ ਇਹ ਭਾਜੀ ਬਣਾਉਣੀ ਹੈ, ਕਿਉਂਕਿ ਸੰਗਤਾਂ ਆਉਂਦੀਆਂ ਹਨ ਦੂਰ ਦਰਾਡੇ ਤੋਂ ਤੇ ਉਹ ਨਾਲ ਲੈ ਕੇ ਜਾਂਦੀਆਂ ਹਨ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਹਲਵਾਈਆਂ ਵੱਲੋਂ ਗੁੜ ਵਾਲੀਆਂ ਸੇਵੀਆਂ, ਦੂਸਰੀਆਂ ਸੇਵੀਆਂ, ਨਮਕੀਨ ਸੇਵੀਆਂ ਜਾਂ ਕਿ ਫਿਰ ਮੱਠੀਆਂ ਜਾਂ ਹੋਰ ਤਰੀਕੇ ਨਾਲ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ ਹਨ।
ਰਾਤ ਨੂੰ ਹੋਇਆ ਉਸ ਤੋਂ ਬਾਅਦ ਮੈਂ ਆਪਾਂ ਤਿਆਰ ਕੀਤੀ ਆ। ਇਹ ਰੰਗ ਕਰਨ ਤੋਂ ਬਗੈਰ ਹੈ।
ਸੋ ਗੱਲਬਾਤ ਵੀ ਕਰਾਂਗੇ ਆਪਾਂ ਸਤਨਾਮ ਸਿੰਘ ਹੋਰਾਂ ਨਾਲ, ਜਿਨ੍ਹਾਂ ਵੱਲੋਂ ਇਹ ਉਪਰਾਲਾ, ਇਹ ਸੇਵਾ ਨਿਭਾਈ ਜਾ ਰਹੀ ਹੈ।
ਅੱਗੇ ਇਹਨੂੰ ਪਿੰਕ ਕਲਰ ਦਾ ਰੰਗ ਹੁੰਦਾ ਸੀ, ਐਤਕੀ ਇਹਨਾਂ ਨੂੰ ਚਿੱਟਾ ਚਿੱਟਾ ਸ਼ੱਕਰ ਵਾਲਾ ਪਲੇਨ ਸ਼ੱਕਰ ਦਾ ਔਰ ਚੌਰਸ ਮੱਠੀ ਕਰਤੀ ਨਾਲ ਤਿਆਰ ਹੋਈ।
ਸੋ ਇਹ ਇਕੱਲੇ ਦਾ ਕੰਮ ਨਹੀਂ ਹੈ, ਬੜਿਆਂ ਦਾ ਕੰਮ ਹੈ, ਪੂਰੀ ਜਿਹੜੀ ਟੀਮ ਵਰਕ ਹੈ ਉਹਨਾਂ ਦਾ ਕੰਮ ਹੈ।
ਇਹਦੇ ਵਿੱਚ ਘਿਓ ਨਹੀਂ ਹੁੰਦਾ। ਇਹ ਮਿੱਠੀ ਸੀਰਨੀ ਆ, ਗੁੜ ਵਾਲੀ ਕਾਠੀ ਆ, ਇਹ ਤੁਹਾਡੀ
ਕਿਉਂਕਿ ਘਰ ਵਿੱਚ ਜੇ ਆਪਾਂ ਹਲਵਾਈ ਲਗਾ ਲੈਂਦੇ ਹਾਂ ਵਿਆਹ ਸ਼ਾਦੀ ਦੇ, ਤੇ ਅਸੀਂ ਥੱਕ ਜਾਂਦੇ ਹਾਂ ਤੇ ਬੱਲੇ ਬੱਲੇ ਕੰਨਾਂ ਨੂੰ ਹੱਥ ਲੱਗ ਜਾਂਦੇ ਹਨ।
ਇਹਦੇ ਬਾਬੇ ਨਾਨਕ ਦੀ ਕਿਰਪਾ ਹੋਈ ਜਾਂਦੀ ਆ।
ਲੇਕਿਨ ਇਸ ਵਾਰ ਸ੍ਰੀ ਗੁਰੂ ਨਾਨਕ ਜੀ ਦੇ ਵਿਆਹ ਪੁਰਬ 'ਤੇ ਇਹ 13 ਟਨ ਭਾਜੀ ਜੋ ਕੱਢੀ ਗਈ ਹੈ, ਇਹ ਸੰਗਤਾਂ ਨੂੰ ਵਰਤਾਉਣੀ ਹੈ, ਸੰਗਤਾਂ ਵਿੱਚ ਵਰਤਾਉਣੀ ਹੈ।
ਸੰਗਤ ਅਸੀਂ ਕਹਿੰਦੇ 25 ਟਨ ਕੱਢਦੀ, ਅਗਲੀ ਵਾਰੀ 25 ਟਨ ਕੱਢਦੀ ਪਰ ਪਰ ਟਨ ਵਧਾਉਣ ਡੇ ਆ ਵੀ ਇਹਨੂੰ ਬਣਾਉਣਾ, ਪੈਕ ਕਰਨਾ ਪ੍ਰੋਸੀਜਰ ਦੇ ਹਿਸਾਬ ਨਾਲ ਜਿਸ ਤਰ੍ਹਾਂ ਬਣਦੀਆਂ ਦੋ ਭੱਠੀਆਂ ਚੱਲਦੀਆਂ, ਅਗਲੀ ਵਾਰੀ ਚਾਰ ਭੱਠੀਆਂ ਲਾ ਕੇ ਹੋ ਸਕਦਾ ਵੀ ਇਹ ਸਵੀਟ ਤੋਂ ਹੋਰ ਵਧਾ ਦਈਏ।
ਦੇਸ਼ਾਂ ਵਿਦੇਸ਼ਾਂ 'ਚ ਬੈਠੇ ਹਨ, ਜਿਨ੍ਹਾਂ ਦੇ ਫੋਨ ਆਉਣੇ ਹਨ, ਉਹਨਾਂ ਨੂੰ ਭੇਜੀ ਜਾਣੀ ਹੈ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿਸ ਤਰ੍ਹਾਂ ਭਾਜੀ ਦੇ ਅੰਬਾਰ ਲੱਗੇ ਹਨ ਅਤੇ ਲੋਕਾਂ ਵੱਲੋਂ ਵੀ ਇੱਥੇ ਸੇਵਾ ਨਿਭਾਈ ਜਾਂਦੀ ਹੈ।
ਇਹਦੀ ਸਟਾਰਟਿੰਗ ਕਰਨੀ ਹੈ ਜਿਹੜੀ ਰਾਤ ਜਿਸ ਤਰ੍ਹਾਂ ਬਾਬਾ ਜੀ ਦਾ ਵਿਆਹ ਸੰਪੂਰਨ ਹੋ ਜਾਂਦਾ ਹੈ, ਉਹ ਜਦੋਂ ਬਾਬਾ ਜੀ ਵਿਆਹ ਤੋਂ ਬਾਅਦ ਸੰਗਤ ਸਾਰੀ ਛੁੱਟੀ ਹੁੰਦੀ ਆ, ਉਸ ਤੋਂ ਅਸੀਂ ਰਾਤ ਨੂੰ ਜਦੋਂ ਛੁੱਟੀ ਸੀ, ਉਸ ਤੋਂ ਬਾਅਦ ਅਗਲੇ ਦਿਨ ਸਵੇਰੇ ਉਹਨਾਂ ਨੂੰ ਉਠਾ ਕੇ ਇਹਨਾਂ ਨੂੰ ਭਾਜੀ ਬੰਨ੍ਹ ਕੇ ਦੇਣੀ ਆ, ਵੇਲਰ ਬੰਨ੍ਹ ਕੇ ਦੇਣੀ ਆ ਵੀ ਵਿਆਹ ਸੰਪੂਰਨ ਹੋਇਆ।
ਸੋ ਕਿਸ ਤਰ੍ਹਾਂ ਇਹ ਜਿਹੜੇ ਹਨ ਜਿਹੜੀਆਂ ਭਾਜੀ ਲੱਗੀ ਹੈ, ਮਿੱਠੀਆਂ ਸੇਵੀਆਂ, ਦੂਜੀਆਂ ਸੇਵੀਆਂ, ਭਾਜੀ ਜੋ ਜੋ ਹੁੰਦਾ ਹੈ ਉਹ ਸਭ ਕੁਝ ਤਿਆਰ ਕੀਤਾ ਜਾਂਦਾ ਹੈ।
ਜਿਸ ਤਰ੍ਹਾਂ ਆਪਾਂ ਰਿਸ਼ਤੇਦਾਰਾਂ ਦੇ ਵਿੱਚ ਕਰਨੇ ਆ, ਜਦੋਂ ਰਿਸ਼ਤੇਦਾਰ ਵਾਪਸੀ ਜਾਣ ਲੱਗਦਾ ਉਹਨਾਂ ਨੂੰ ਭਾਜੀ ਬੰਨ੍ਹ ਕੇ ਦਿੰਦੇ ਆ।
ਸੋ ਅਸੀਂ ਗੱਲਬਾਤ ਵੀ ਕਰਾਂਗੇ ਜਿਨ੍ਹਾਂ ਵੱਲੋਂ ਇਹ ਸੇਵਾ ਨਿਭਾਈ ਗਈ ਹੈ ਅਤੇ ਜਾਣਾਂਗੇ ਵੀ ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਇਹ ਸੇਵਾ ਨਿਭਾਉਂਦਿਆਂ ਅਤੇ ਇਸ ਵਾਰ ਭਾਜੀ ਜਿਹੜੀ 13 ਟਨ ਹੈ, ਪਿਛਲੀ ਵਾਰੀ 12 ਟਨ ਦੇ ਕਰੀਬ ਸੀਗੀ, ਹੁਣ 1 ਟਨ ਹੋਰ ਵੱਧ ਗਈ ਹੈ।
ਉਸੇ ਤਰ੍ਹਾਂ ਹੀ ਆਪਾਂ ਸੰਗਤ ਨੂੰ ਵੀ ਉਸੇ ਤਰ੍ਹਾਂ ਕਰਨਾ। ਉਸ ਤੋਂ ਬਾਅਦ 3 ਦਿਨ ਆਪਾਂ ਜੋੜੇ ਘਰ ਦੇ ਸੋਸਾਇਟੀ ਦੇ ਅੰਦਰ ਉੱਥੇ ਸਵੇਰੇ ਤੇ ਸ਼ਾਮ ਨੂੰ ਭਾਜੀ ਵੰਡੀ ਦੀ ਹੈ। ਜਿਹੜੀ ਸੰਗਤ ਹੈਗੀ ਹੋਏ ਨੇ, ਨਹੀਂ ਮਿਲਦਾ ਅਸੀਂ ਹਰ ਥਾਂ ਪੋਸਟਰ ਲੱਗੇ ਹੋਏ ਨੇ ਸਾਡੇ, ਉਹ ਪੋਸਟਰਾਂ ਦੇ ਉੱਤੇ ਸੰਗਤ ਜਿਹੜੀ ਆ ਸਾਨੂੰ ਕੰਟੈਕਟ ਕਰਦੀ ਆ,
ਸੋ ਗੁਰੂ ਨਾਨਕ ਦੇਵ ਜੀ ਅਪਾਰ ਕਿਰਪਾ ਬਖਸ਼ੀ ਸੀ ਇਹ ਜੋ ਕਿ ਸੇਵਾ ਨਿਭਾ ਰਹੇ ਨੇ। ਸੋ ਗੱਲਬਾਤ ਕਰਾਂਗੇ, ਸਾਡੇ ਨਾਲ ਵੀਰ ਜੀ ਮੌਜੂਦ ਹਨ। ਸਤਿ ਸ਼੍ਰੀ ਅਕਾਲ ਵੀਰ ਜੀ,
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਸਾਨੂੰ ਆ ਕੇ ਫਿਰ
ਕੀ ਨਾਂ ਜੀ?
ਮੇਰਾ ਨਾਮ ਗੁਰਮੀਤ ਸਿੰਘ ਕਲਸੀ।
ਇਹ ਗੁਰਮੀਤ ਸਿੰਘ ਜੀ, ਇਹ ਭਾਜੀ ਤਿਆਰ ਹੋ ਰਹੀ ਹੈ, ਲੇਕਿਨ ਸਾਨੂੰ ਇਹ ਦਰਸ਼ਕਾਂ ਨੂੰ ਦੱਸੋ ਵੀ ਤੁਸੀਂ ਕਿੰਨੇ ਚਿਰ ਤੋਂ ਭਾਜੀ ਇਹ ਸੇਵਾ ਨਿਭਾ ਰਹੇ ਹੋ, ਭਾਜੀ ਤਿਆਰ ਕਰਨ ਵਾਲੀ, ਤੇ ਇਸ ਵਾਰੀ ਕਿੰਨੀ ਭਾਜੀ ਤਿਆਰ ਕੀਤੀ ਗਈ ਹੈ?
ਅਸੀਂ ਜੀ ਕਰਨੇ ਆ ਵੀ ਬਟਾਲੇ ਤੋਂ ਜਿੱਥੋਂ ਜਿੱਥੋਂ ਬੱਸ ਜਾਂਦੀ ਆ, ਅਸੀਂ ਉਹਨਾਂ ਤੱਕ ਭੇਜ ਦਿੰਦੇ ਆ। ਮੰਨ ਲਓ ਵੀ ਇਹ ਨਹੀਂ ਵੀ ਕਹਿਣਾ ਵੀ ਮੈਂ ਕਦੇ ਜਾਣਾ ਨਹੀਂ ਆਪਾਂ ਬੱਸਾਂ 'ਚ ਪਾਰਸਲ ਕਰ ਦਿੰਦੇ ਆ, ਉਹ ਅੱਗੋਂ ਰਿਸੀਵ ਕਰ ਲੈਂਦੇ ਨੇ।
ਸੇਵਾ ਤੇ ਭਾਜੀ ਇਹ 25-30 ਸਾਲ ਤੋਂ ਰੈਗੂਲਰ ਚੱਲ ਰਹੀ ਆ। ਇਸ ਸਾਲ ਅਸੀਂ ਪਿਛਲੇ ਸਾਲ ਅਸੀਂ 10 ਕੁ ਟਨ ਭਾਜੀ ਕੱਢੀ ਸੀ, ਇਸ ਸਾਲ 12 ਕੁ ਟਨ ਦੇ ਕਰੀਬ ਸਾਡੀ ਭਾਜੀ ਚੱਲੇਗੀ।
ਮੰਨ ਲਓ 10 ਘਰਾਂ 'ਚ ਭਾਜੀ ਜਾਣੀ ਆ, ਉਹ ਇੱਕੋ ਘਰ ਨੂੰ ਭੇਜ ਦਈਦੀ ਆ ਵੀ ਤੁਸੀਂ 10 ਘਰਾਂ 'ਚ ਵੰਡ ਦਿਓ।
ਜੀ ਹਾਂਜੀ, ਵੀਰ ਜੀ ਨੇ ਦੱਸਿਆ ਵੀ 13 ਟਨ ਭਾਜੀ ਕੱਢੀ ਗਈ ਆ, ਪਿਛਲੀ ਸਾਲ ਨਾਲੋਂ ਜ਼ਿਆਦਾ ਕੱਢੀ ਗਈ।
ਜਿੱਦਾਂ ਚੰਡੀਗੜ੍ਹ ਭੇਜਣੀ ਆ, ਦੋ ਬੋਰੀਆਂ ਭੇਜ ਦਿੱਤੀਆਂ ਤੇ 50 ਘਰਾਂ ਜਾਣਾ, 50 ਘਰਾਂ 'ਚ ਦੋ ਦੋ ਬੋਰੀਆਂ ਵੰਡੀ।
ਹਾਂਜੀ ਹਾਂਜੀ ਹਾਂਜੀ।
ਜੀ, ਤੇ ਕਿਸ ਤਰ੍ਹਾਂ ਦੇਖਦੇ ਹੋ ਇਹ ਸੇਵਾ ਤੁਹਾਨੂੰ ਜਿਹੜੀ ਇਹ ਤੁਸੀਂ ਨਿਭਾ ਰਹੇ ਹੋ, ਕਿਸ ਤਰ੍ਹਾਂ ਇਕੱਲੇ ਬੰਦੇ ਦਾ ਕੰਮ ਆ ਜਾਂ ਪੂਰੀ ਟੀਮ ਵਰਕ ਆ, ਕੌਣ ਕੌਣ ਲੱਗਾ ਨਾਲ ਇਹ?
ਨਹੀਂ, ਉਹ ਫਿਰ ਕੰਟੈਕਟ ਨੰਬਰ ਉਹਨਾਂ ਨੂੰ ਦੇਈਦਾ ਵੀ ਆਹ ਨੰਬਰ ਨਾਲ ਕੰਟੈਕਟ ਕਰਕੇ ਤੁਸੀਂ ਭਾਜੀ ਲੈ ਕੇ।
ਇਹ ਪੂਰਾ ਟੀਮ ਵਰਕ ਆ ਜਿਹੜਾ ਵੀ, ਪਰ ਸਤਿਗੁਰ ਦੀ ਬੜੀ ਕਿਰਪਾ ਵਾ, ਸਾਰਿਆਂ ਦੇ ਸਹਿਯੋਗ ਨਾਲ ਹੀ ਹੁੰਦੀ ਆ।
ਨੰਬਰ ਤੇ ਹੈਗਾ 9565550103।
ਇਕੱਲਾ ਬੰਦਾ ਏਡੀ ਵੱਡੀ ਸੇਵਾ ਨਹੀਂ ਕਰ ਸਕਦਾ, ਇਹ ਸਾਰੇ ਸਹਿਯੋਗ ਦੇ ਨਾਲ ਹੀ ਹੁੰਦੀ ਸਭ।
ਤੇ ਗੱਲ ਕਰੀਏ ਭਾਜੀ ਹੁਣ ਜਿਹੜੀ ਆ ਤਿਆਰ ਕੀਤੀ ਗਈ ਹੈ, ਇਹ ਕਦੋਂ ਦਿੱਤੀ ਜਾਣੀ ਸੰਗਤਾਂ ਨੂੰ, ਕਿਸ ਟਾਈਮ ਦਿੱਤੀ ਜਾਏਗੀ ਤੇ ਕਿਹੜੀ ਕਿਹੜੀ ਸੰਗਤਾਂ ਨੂੰ ਦਿੱਤੀ ਜਾਏਗੀ?
ਇਹ ਸਾਰੀ ਸੰਗਤ ਨੂੰ, ਜਿਹੜੀ ਸੰਗਤ ਸਾਡੀ ਪਹਿਚਾਣ ਵਾਲੀ ਆ ਜਾਂ ਸਾਡੀ ਨਹੀਂ ਪਹਿਚਾਣ ਵਾਲੀ, ਜਿਹੜੀ ਸੰਗਤ ਸਾਡੇ ਕੋਲ ਆਏਗੀ ਜਾਂ ਗੁਰਦੁਆਰਾ ਸਾਹਿਬ ਆਏਗੀ, ਸਾਨੂੰ ਮਹਾਰਾਜ ਦੇ ਪ੍ਰਸ਼ਾਦ ਚਾਹੀਦਾ, ਉਹਨੂੰ ਪ੍ਰਸ਼ਾਦ ਮਿਲੇਗਾ। ਇਹ ਹਰ ਇੱਕ ਬੰਦੇ ਨੂੰ ਮਿਲੇਗੀ। ਜਿਸ ਤਰ੍ਹਾਂ ਵੀ ਅਸੀਂ ਸਾਰੀ ਬਾਬੇ ਦੇ ਵਿਆਹ ਤੋਂ ਅਗਲੇ ਦਿਨ ਅਸੀਂ ਸ਼ੁਰੂ ਕਰ ਦਿੰਦੇ ਆ, ਉੱਥੇ ਸੰਗਤ ਨੂੰ ਉਠਾਲ ਕੇ ਉੱਥੇ ਭਾਜੀ ਵਰਤਾਈ ਦੀ ਆ, ਉਸ ਤੋਂ ਬਾਅਦ ਸਾਰਿਆਂ ਨੂੰ ਭਾਜੀ ਵਰਤਾਈ ਦੀ ਆ।
ਜੀ ਬਿਲਕੁਲ ਜੀ, ਸਾਡੇ ਨਾਲ ਸਤਨਾਮ ਸਿੰਘ ਜੀ ਮੌਜੂਦ ਨੇ, ਸੋ ਗੱਲਬਾਤ ਕਰਾਂਗੇ ਉਹਨਾਂ ਨੇ ਜਿਨ੍ਹਾਂ ਵੱਲੋਂ ਸੇਵਾ ਨਿਭਾਈ ਜਾਂਦੀ ਹੈ, ਪੂਰੀ ਟੀਮ ਵਰਕ ਵੱਲੋਂ ਸੇਵਾ ਨਿਭਾਈ ਜਾਂਦੀ ਹੈ।
ਪਿਛਲੇ ਬੰਨੇ ਵਾਲਾ ਲਾ ਦੇ ਨਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਵਾਹਿ ਖਾਲਸਾ, ਵਾਹਿ ਫਤਿਹ ਜੀ।
ਵਾਹਿਗੁਰੂ ਜੀ ਫਤਿਹ ਜੀ। ਬਾਬਾ ਜੀ, ਇਸ ਵਾਰੀ ਫੇਰ ਗੁਰੂ ਨਾਨਕ ਸਾਹਿਬ ਨੇ ਤੁਹਾਨੂੰ ਸੇਵਾ ਦਿੱਤੀ ਹੈ, ਭਾਜੀ ਤੁਸੀਂ ਕਢਵਾ ਰਹੇ ਹੋ, ਸੰਗਤਾਂ ਵਿੱਚ ਵਰਤਾਈ ਜਾਣੀ ਹੈ।
ਹਾਂਜੀ,
ਇਸ ਟਾਈਮ ਕਿੰਨੀ ਭਾਜੀ ਕਢਾਈ ਗਈ ਹੈ ਤੇ ਕਦੋਂ ਤੋਂ ਤੁਸੀਂ ਇਹ ਭਾਜੀ ਦਾ ਕੰਮ ਜਿਹੜਾ ਕਰਵਾ ਰਹੇ ਹੋ?
ਇਹਦੀ 12-13 ਸਾਲ ਤੋਂ ਵੱਧ ਸਮਾਂ ਹੋ ਗਿਆ ਵਾ, ਮੈਂ 14-15 ਵੀ ਹੋ ਸਕਦੇ ਨੇ। ਉਸ ਤੋਂ ਪਹਿਲਾਂ ਆਪਾਂ 4 ਕੁ ਕੁਇੰਟਲ ਤੋਂ ਚਾਲੂ ਕੀਤੀ ਸੀ, ਮੁੜ ਕੇ ਅਗਲੇ ਸਾਲ ਉਸ ਤੋਂ 8 ਕੁਇੰਟਲ ਕਰਤੀ, ਫਿਰ ਹੌਲੀ ਹੌਲੀ ਵੱਧਦੀ ਗਈ, ਫਿਰ ਹਰ ਸਾਲ ਟੰਨਾਂ ਹਿਸਾਬ ਨਾਲ ਵੱਧਦੀ ਗਈ ਹੈ। ਜਿਸ ਤਰ੍ਹਾਂ ਪਿਛਲੇ ਸਾਲ ਆਪਾਂ 12 ਟਨ ਕੀਤੀ ਸੀ, ਐਤਕੀ 13 ਟਨ ਭਾਜੀ ਜਿਹੜੀ ਹੈ ਤਿਆਰ ਹੋ ਜਾਣੀ ਹੈ।
ਜੀ। ਵੀ ਦੇਖਿਆ ਜਾਵੇ ਤੇ ਘਰ ਵਿੱਚ ਆਪਾਂ ਵਿਆਹ ਸ਼ਾਦੀ ਰੱਖੀ ਤੇ ਹਲਵਾਈ ਦੋ ਲੱਗ ਜਾਂਦੇ ਆ ਤੇ ਕੰਨਾਂ ਨੂੰ ਹੱਥ ਲਾਉਂਦੇ ਆ, ਤੇ ਇਸ ਵਾਰੀ 10-12 ਦਿਨ ਹੋ ਗਏ ਆ ਤੇ 15 ਕੁ ਹਲਵਾਈ ਲੱਗੇ ਨੇ, ਤੇ ਕਿੱਦਾਂ ਦਾ ਦੇਖਦੇ ਹੋ ਵੀ ਸੇਵਾ ਹੋ ਰਹੀ ਹੈ?
ਉਹ ਜੀ ਆਪਾਂ ਘਰ ਦਾ ਕੰਮ ਕਰਨੇ, ਇਹ ਤੇ ਗੁਰੂ ਦਾ ਲੰਗਰ ਆ, ਇਹ ਤੇ ਬਾਬੇ ਨਾਨਕ ਦੇ ਲੰਗਰ ਦੇ ਵਿੱਚ ਤੁਸੀਂ ਆਪ ਵੇਖਿਆ ਸੰਗਤ ਥੱਕਦੀ ਨਹੀਂ। ਇਹ ਤੇ ਦਿਨੇ ਰਾਤ ਲੱਗੇ ਰਹਿੰਦੇ, ਇਹਨਾਂ ਨੂੰ ਆਖੀ ਤਾਂ ਦਿਨਾਂ ਤੇ ਰਾਤ ਵੀ ਲਾ ਦਈਏ ਅਸੀਂ, ਇਹ ਤੇ ਬੰਦੇ ਲੱਗੇ ਰਹਿੰਦੇ। ਇਹ ਜਦੋਂ ਬਾਬੇ ਨਾਨਕ ਦਾ ਲੰਗਰ ਆ ਜਾਂਦਾ ਨਾ, ਫਿਰ ਭਾਜੀ ਕੋਈ ਥਕਾਵਟ ਨਹੀਂ ਹੁੰਦੀ, ਕੋਈ ਇਹ ਨਹੀਂ ਹੁੰਦੀ ਵੀ ਟੈਨਸ਼ਨ ਨਹੀਂ ਹੁੰਦੀ। ਉਹ ਬਾਬਾ ਨਾਨਕ ਹੀ ਸੰਗਤ ਭੇਜੀ ਜਾਂਦਾ, ਸੇਵਾ ਭੇਜੀ ਜਾਂਦਾ, ਉਹ ਸੇਵਾ ਇਕੱਠੀ ਕਰਕੇ ਹੀ ਲਾਈ ਜਾਂਦੇ।
ਪਰ ਇਹ ਵੀ ਹੋ ਸਕਦਾ ਨਾ ਕਈ ਵਾਰ ਹੋ ਸਕਦਾ ਵੀ ਕੋਈ ਭੁੱਲ ਚੁੱਕ ਹੋ ਜੇ, ਜੇ ਮਾੜੀ ਮੋਟੀ ਕੋਈ ਭੁੱਲ ਚੁੱਕ ਹੋ ਗਈ ਤਾਂ ਇੰਨੀ ਜਿਹੜੀ ਭਾਜੀ ਵੱਡੀ ਆ ਜਾਂ ਕਿਤੇ ਕੋਈ ਨੁਕਸੀ ਪੈ ਜਾਂਦਾ, ਮਿੱਠਾ ਵੱਧ ਪੈ ਜਾਂਦਾ, ਮਿੱਠਾ ਘੱਟ ਪੈ ਜਾਂਦਾ, ਤੇ ਉਹ ਫਿਰ ਸਾਰੀ ਉਮਰ ਚੇਤੇ ਰਹਿਣਾ ਯਾਰ ਭਾਜੀ ਬਣਾਈ ਸੀਗੀ ਤੇ ਆਹ ਕੋਈ ਹੋ ਗਿਆ।
ਨਹੀਂ ਜੀ, ਇੱਦਾਂ ਨਹੀਂ ਹੁੰਦਾ। ਜਦੋਂ ਲੰਗਰ ਤਿਆਰ ਕਰੀਏ ਉਦੋਂ ਕੁਝ ਵੱਧ ਘੱਟ ਨਹੀਂ ਪੈਂਦਾ। ਉਹ ਬਾਬੇ ਨਾਨਕ ਦਾ ਲੰਗਰ ਓਨਾ ਹੀ ਧਿਆਨ ਰੱਖਣਾ ਹੈ, ਓਨਾ ਹੀ ਸਭ ਕੁਝ ਨਾਪ ਤੋਲ ਕੇ ਆਪੇ ਹੀ ਪਾਉਣਾ। ਅਸੀਂ ਤੇ ਕਰਿੰਦੇ ਹਾਂ, ਇੱਕ ਸੇਵਾਦਾਰ ਆ, ਅਸੀਂ ਕੁਝ ਨਹੀਂ ਕਰ ਸਕਦੇ। ਉਹਦਾ ਲੰਗਰ ਉਹਨੇ ਹੀ ਕਰਾਉਣਾ, ਉਹਦੇ ਕਾਰਜ ਨੇ ਉਹਨੇ ਹੀ ਕਰਾਉਣਾ।
ਅਸੀਂ ਇੱਕ ਮਿੰਟ ਉਸ ਤਰ੍ਹਾਂ ਜੀ, ਆਹ ਤੁਹਾਡੇ ਹੱਥ ਕਾਲੇ ਆ, ਕੱਪੜੇ ਕਾਲੇ ਆ, ਇਹ ਕੀ ਚੱਕਰ ਜੀ, ਇਹ ਦੱਸਿਓ।
ਇਹ ਅਸੀਂ ਜਿਸ ਤਰ੍ਹਾਂ ਬਾਬਾ ਨਾਨਕ ਨੇ ਕਿਹਾ ਨਾ, ਕਿਰਤ ਕਰੋ ਵੰਡ ਛਕੋ, ਆਪਣਾ ਉਹ ਕੰਮ ਆ ਜੀ। ਆਪਾਂ ਲੋਹੇ ਦਾ ਕੰਮ ਕਰਨੇ ਆ। ਮੇਰੀ ਆਸਾ ਲੇਤ ਦੇ ਨਾਂ 'ਤੇ ਫੈਕਟਰੀ ਆ, ਮੈਂ ਲੋਹੇ ਦਾ ਕੰਮ ਕਰਨਾ। ਬਾਕੀ ਗੁਰੂ ਘਰ ਦੀ ਸੇਵਾ ਕਰੀਦੀ ਆ, ਇਹ ਵੀ ਕਾਰਜ ਕਰੀਦੇ। ਬਾਬੇ ਨਾਨਕ ਟਾਈਮ ਕੱਢੀ ਜਾਂਦਾ, ਉਹੀ ਸਭ ਕਰਾਉਂਦੇ ਆ। ਅਸੀਂ ਜਿਸ ਤਰ੍ਹਾਂ ਆਪਣੇ ਕੋਲ ਤਾਂ ਬੰਦਾ ਆਖੇ ਮੈਂ ਕਰਦਾ ਮੈਂ ਕਰਦਾ, ਉਹ ਨਹੀਂ ਹੋਣਾ। ਉਹ ਕਿਰਪਾ ਕਰੂਗਾ ਤੇ ਸਾਡੇ ਕੋਲ ਕਾਰਜ ਹੋਣੇ ਨੇ ਤੇ ਨਹੀਂ ਹੋਣੇ ਜੀ। ਉਹ
ਤੇ ਕਿਸ ਟਾਈਮ ਕਿਸ ਤਰ੍ਹਾਂ ਕਰਦੇ ਹੋ? ਇੱਧਰ ਵੀ ਖਿਆਲ ਰੱਖਣਾ ਵਾ, ਆਪਣੀ ਲੇਥ ਮਸ਼ੀਨ ਵਾਲੀ ਖਿਆਲ ਰੱਖਣਾ, ਕਾਰੋਬਾਰ ਵੀ ਵੇਖਣਾ ਵਾ, ਘਰ ਵੀ ਵੇਖਣਾ ਵਾ, ਕਿੱਦਾਂ ਸਾਰਾ ਮੇਨਟੇਨ ਕਰਦੇ ਹੋ?
ਇਹ ਜੀ ਸਾਨੂੰ ਨਹੀਂ ਪਤਾ, ਇਹਦੇ ਬਾਬੇ ਨਾਨਕ ਦੀ ਕਿਰਪਾ ਵਾ, ਉਹਦੀ ਸਦਰ ਸਾਇਆ ਹੇਠਾਂ ਉਹਨਾਂ ਦੇ ਆਸ਼ੀਰਵਾਦ ਦੇ ਕਾਰਜ ਹੁੰਦੇ ਨੇ। ਆਪਾਂ ਨਹੀਂ ਕੁਝ ਕਰ ਸਕਦੇ ਜੀ, ਬੰਦਾ ਤਾਂ ਕੁਝ ਨਹੀਂ ਕਰ ਸਕਦਾ।
ਅੱਛਾ, ਤੇ ਗੱਲ ਕਰੀਏ ਤੇ ਭਾਜੀ ਜੀ ਐਤਕੀ ਕੀ ਕੀ ਬਣਾਇਆ ਤੁਸੀਂ, ਕੀ ਕੀ ਸੰਗਤਾਂ ਨੂੰ ਦਿਓਗੇ?
ਐਰਕੀ ਜੀ ਅੱਗੇ ਗੋਲ ਸ਼ੱਕਰਪਾਰਾ ਹੁੰਦਾ ਸੀ ਪਿੰਕ ਕਲਰ ਦਾ, ਐਰਕੀ ਜਿਹੜਾ ਵਾ ਇਹਦੀ ਚਿੱਟਾ ਸ਼ੱਕਰਪਾਰਾ ਹੈ, ਇਹਨੂੰ ਚੋਰਸ ਕਰਤਾ ਹੈ। ਚੋਰਸ ਦੇ ਵਿੱਚ ਰੰਗ ਕੱਢ ਨਹੀਂ ਪੈਂਦਾ, ਕੁਝ ਨਹੀਂ ਹੁੰਦਾ ਜੀ। ਇਹ ਖਾਣ 'ਚ ਵਧੀਆ ਤੇ ਸਵਾਦਿਸ਼ਟ ਹੋਏਗਾ, ਇਹ ਖਰਾਬ ਵੀ ਨਹੀਂ ਕਦੀ ਹੋਏਗਾ। ਉਸ ਤੋਂ ਬਾਅਦ ਆਪਾਂ ਚੋਰਸ ਮੱਠੀ ਕਰਤੀ ਆ। ਗੋਲ ਮੱਠੀ ਦੇ ਵਿੱਚ ਘਿਓ ਤੇਲ ਰਹਿ ਜਾਂਦਾ, ਹੁਣ ਚੋਰਸ ਮੱਠੀ ਕਰਤੀ ਆ। ਮਿੱਠੀ ਸੇਵੀਂ ਆ, ਲੂਣੀ ਸੇਵੀਂ ਆ, ਕਾਠੀ ਪਕੌੜਾ ਵਾ। ਤੇ ਇਹ ਪੰਜ ਆਈਟਮਾਂ ਜਿਹੜੀਆਂ ਪੈਕ ਹੋਣੀਆਂ ਨੇ। ਇਹ ਮਿੱਠਾ ਵੱਖਰਾ ਪੈਕ ਹੋਣਾ, ਉਹਦੇ ਵਿੱਚ ਨਮਕੀਨ ਦੀ ਪੈਕਿੰਗ ਕਰਕੇ ਲਿਫਾਫਾ ਵੱਖਰਾ ਪਾਉਣਾ ਵੀ ਮੰਨ ਲਓ ਜੇ ਕੋਈ 10 ਦਿਨਾਂ 15 ਦਿਨਾਂ ਬਾਅਦ ਪਹੁੰਚਦੀ ਹੈ ਕਿਸੇ ਨੂੰ, ਉਹ ਵੀ ਸਮੈਲ ਨਾ ਮਾਰੇ, ਖਰਾਬ ਨਹੀਂ ਹੋਏਗੀ ਜੀ, ਖਰਾਬ ਨਹੀਂ ਹੋਏਗੀ।
ਮਤਲਬ ਖਰਾਬ ਨਹੀਂ ਹੋਏਗੀ। ਤੇ ਇਹ ਕਦੋਂ ਭਾਜੀ ਫਿਰ ਕਦੋਂ ਵੰਡੀ ਜਾਣੀ ਹੈ?
ਵਧੀਆ ਤੇਲ, ਵਧੀਆ ਸਭ ਕੁਝ ਸਮਾਨ ਵਰਤੀਦਾ।
ਜਦੋਂ ਗੁਰੂ ਨਾਨਕ ਸਾਹਿਬ ਦਾ ਵਿਆਹ ਪੁਰਬ ਉਸ ਨੇ ਜਾਂ ਪਹਿਲਾਂ ਹੀ ਵੰਡੀ ਸ਼ੁਰੂ ਕੀਤੀ ਜਾਏਗੀ?
ਇਹ ਜੀ ਜਦੋਂ ਬਾਬਾ ਨਾਨਕ ਜੀ ਦਾ ਵਿਆਹ ਪੁਰਬ ਹੋ ਜਾਂਦਾ ਵਾ, ਰਾਤ ਨੂੰ ਸਮਾਪਤੀ ਹੋ ਜਾਂਦੀ ਆ, ਉਸ ਤੋਂ ਅਗਲੇ ਦਿਨ ਸਵੇਰੇ ਫਿਰ ਭਾਜੀ ਉੱਥੇ ਲੈ ਜੀਦੀ ਆ। ਸੰਗਤ ਜਿਹੜੀ ਸੁੱਤੀ ਹੁੰਦੀ ਆ 3 ਕੁ ਵਜੇ ਨਾਲ, ਉਹ ਸਾਰਿਆਂ ਨੂੰ ਠਾਲ ਕੇ ਭਾਜੀ ਬੰਨ੍ਹ ਕੇ ਦੇਈ ਤਾਂ ਆਪਾਂ ਆਪਣੇ ਘਰਾਂ ਦੇ ਵਿੱਚ ਹੀ ਵਿਆਹ ਸ਼ਾਦੀ ਹੁੰਦੀ ਆ, ਆਪਾਂ ਰਿਸ਼ਤੇਦਾਰ ਨੂੰ ਭਾਜੀ ਬੰਨ੍ਹ ਕੇ ਦਿੰਦੇ ਆ। ਉਸੇ ਤਕਨੀਕ ਦੇ ਨਾਲ ਆਪਾਂ ਉਹ ਸੰਗਤ ਨੂੰ ਬੰਨ੍ਹ ਕੇ ਪਹਿਲਾਂ ਭਾਜੀ ਉਹਨਾਂ ਨੂੰ ਦੇਈਦੀ ਆ। ਉਸ ਤੋਂ ਬਾਅਦ ਆਪਾਂ ਜਿਹੜੀ ਆ 3 ਦਿਨ ਜੋੜਾ ਘਰ ਸਾਈਡ ਦੇ ਅੰਦਰ ਆਪਾਂ ਸਵੇਰੇ ਸ਼ਾਮ ਆਪਣੇ ਨੰਬਰ ਦਿੱਤੇ ਨੇ, ਵੰਡੀ ਦੀ ਆ। ਨਾਲੇ ਸਾਨੂੰ ਸਾਡੀ ਬਟਾਲੇ ਤੋਂ ਜਿਹੜੀ ਵੀ ਬੱਸ ਜਿੱਧਰ ਨੂੰ ਨਿਕਲਦੀ ਆ, ਮੰਨ ਲਓ ਦਿੱਲੀ ਤੱਕ, ਚੰਡੀਗੜ੍ਹ, ਲੁਧਿਆਣੇ, ਕਿਸੇ ਪਾਸੇ ਵੀ, ਬਠਿੰਡੇ ਤੱਕ, ਆਪਾਂ ਫਿਰ ਉਹਨਾਂ ਨੂੰ ਭਾਜੀ ਜਿਹੜੀ ਉਹ ਬੱਸ 'ਚ ਰੱਖ ਦਈਦੀ ਆ। ਮੰਨ ਲਓ ਬਠਿੰਡੇ ਤੋਂ 10 ਬੰਦਿਆਂ ਲੈਣੀ ਆ, 10 ਨੂੰ ਇੱਕੋ ਜਣੇ ਨੂੰ ਭੇਜ ਦੇਣੀ ਆ ਵੀ 10 'ਚ ਵੰਡ ਦਿਓ। ਲੁਧਿਆਣੇ ਆ 3 ਬੋਰੀਆਂ ਭੇਜ ਦੇਣੀਆਂ ਵੀ ਤੁਸੀਂ 50-60 ਘਰ ਜਿਹੜੇ ਆ ਉਹਨਾਂ ਨੂੰ ਭਾਜੀ, ਜਿਹੜੇ ਸਾਨੂੰ ਕਰਨ ਡੇ ਫੋਨ, ਫਿਰ ਉਹਨਾਂ ਨੂੰ ਕੰਟੈਕਟ ਨੰਬਰ ਦੇਈਦਾ ਉਹਨਾਂ ਦਾ। ਚੰਡੀਗੜ੍ਹ ਵੀ ਮੇਰੇ ਹੈਗੇ ਨੇ, ਮੇਰੇ ਸੰਧੂ ਸਾਹਿਬ ਜੀ ਨੇ, ਉਹਨਾਂ ਨੂੰ ਭੇਜ ਦਈਦੀ ਆ, ਉਹਨਾਂ ਨਾਲ ਕੰਟੈਕਟ ਨੰਬਰ ਕਰਦੇ ਨੇ, ਉਹ ਫਿਰ ਭਾਜੀ ਉਹਨਾਂ ਨੂੰ ਲੈ ਜਾਂਦੇ।
ਇਹ ਤੇ ਹੋ ਗਈ ਲਾਗੇ ਜਾਗੇ, ਤੇ ਜੇ ਕਿਸੇ ਵਿਦੇਸ਼ 'ਚ ਬੈਠੇ ਸੰਗਤ ਨੇ ਮੰਗਵਾਉਣੀ ਹੋਏ ਤੇ ਉਹ ਕਿੱਦਾਂ ਕੰਟੈਕਟ ਕਰੇ ਤੁਹਾਡੇ?
ਵਿਦੇਸ਼ 'ਚ ਵੀ ਕੋਰੀਅਰ ਕਰ ਦਈਦੀ ਆ ਜੀ ਉਹ, ਪਰ ਜ਼ਿਆਦਾ ਨਹੀਂ ਕਰੀਦੀ, ਕਿਲੋ 2 ਕਿਲੋ ਕੋਰੀਅਰ ਕਰੀਦੀ ਆ ਜੀ, ਉਹ ਵੀ ਭੇਜ ਦਈਦੀ ਆ, ਉਹਦੇ ਕੋਈ ਨਾ ਨਹੀਂ ਹੈਗੀ।
ਸਹੀ ਜੀ। ਬਿਲਕੁਲ, ਇਹ ਸਨ ਸਤਨਾਮ ਸਿੰਘ ਹੋਰੀ, ਜਿਨ੍ਹਾਂ ਵੱਲੋਂ ਕਾਫੀ ਲੰਮੇ ਸਮੇਂ ਤੋਂ ਇਹ ਸੇਵਾ ਨਿਭਾਈ ਜਾ ਰਹੀ ਹੈ ਭਾਜੀ ਦੀ, ਜੋ ਸ੍ਰੀ ਗੁਰੂ ਨਾਨਕ ਦੇਵ ਦੇ ਵਿਆਹ ਪੁਰਬ ਤੇ ਭਾਜੀ ਕੱਢੀ ਜਾਂਦੀ ਹੈ ਤੇ ਸੰਗਤਾਂ ਜਿਹੜੀਆਂ ਦੂਰ ਦਰਾਡੋਂ ਬਾਹਰੋਂ ਆਉਂਦੀਆਂ ਜਾਂ ਦੇਸ਼ਾਂ ਵਿਦੇਸ਼ਾਂ ਤੋਂ ਵੀ ਆਉਂਦੀਆਂ ਨੇ, ਉਹਨਾਂ ਨੂੰ ਭਾਜੀ ਇਹ ਦਿੱਤੀ ਜਾਂਦੀ ਹੈ। ਕਿਉਂਕਿ ਘਰ ਵਿੱਚ ਵੀ ਆਪਾਂ ਜਦੋਂ ਵਿਆਹ ਰੱਖਦੇ ਹਾਂ ਤੇ ਉਦੋਂ ਅਸੀਂ ਹਲਵਾਈ ਲਾਉਂਦੇ ਹਾਂ, ਭਾਜੀ ਕਢਾਉਂਦੇ ਹਾਂ ਤੇ ਜਿਹੜੇ ਪ੍ਰਾਹੁਣੇ ਆਉਂਦੇ ਉਹਨਾਂ ਨੂੰ ਭਾਜੀ ਦੇ ਕੇ ਤੋਰਦੇ ਹਾਂ। ਸੋ ਇਹ ਬੜਾ ਵਧੀਆ ਉਪਰਾਲਾ। ਸੋ ਇਹਨਾਂ ਦਾ ਕਹਿਣਾ ਵੀ ਇਹ ਮੈਂ ਨਹੀਂ ਕਰ ਰਿਹਾ, ਇਹ ਗੁਰੂ ਨਾਨਕ ਪਾਤਸ਼ਾਹ ਕਰ ਰਹੇ ਨੇ। ਸੋ ਹਿੰਮਤ ਉਹਨਾਂ ਦੀ ਹੈ, ਬਖਸ਼ਿਸ਼ ਉਹਨਾਂ ਦੀ ਹੈ। ਇਹ ਤੇ ਸਿਰਫ ਅੱਗੇ ਇਹ ਇੱਕ ਸੂਤਰਧਾਰੀ ਬਣੇ ਨੇ, ਇਹਨੇ ਜਿਹੜੇ ਕਰਨ ਰਹੇ ਨੇ, ਇਹ ਕਹਿੰਦੇ ਕਰਨ ਕਰਾਵਣ ਆਪੇ ਹਾਲ। ਸੋ ਉਹੀ ਕਰਨ ਵਾਲਾ ਵਾ, ਉਹੀ ਕਰਾਉਣ ਵਾਲਾ ਵਾ, ਤੇ ਇਹ ਕੁਛ ਨਹੀਂ ਹੈ। ਸੋ ਮੇਰੇ ਵੱਲੋਂ ਤੇ ਮੇਰੀ ਪੂਰੀ ਟੀਮ ਵੱਲੋਂ ਇਹ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਪੰਜਾਬੀ ਜਿਹੜੇ ਹੈਗੇ ਨੇ ਤੇ ਉਹਨਾਂ ਨੂੰ ਸ੍ਰੀ ਗੁਰੂ ਨਾਨਕ ਜੀ ਦੀ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਇਸ ਨਾਲ ਹੀ Nirpakh Post ਲਈ ਜਸਵਿੰਦਰ ਬੇਦੀ, ਗੁਰਦਾਸਪੁਰ, ਬਟਾਲਾ।